ਇਹਨਾਂ ਦਾ ਦੁਨੀਆ ਦੇ ਇਤਿਹਾਸ ਦੇ ਵਿੱਚ ਸਾਰਾ ਇਤਿਹਾਸ ਫਰੋਲ ਕੇ ਦੇਖ ਲਓ, ਕੋਈ ਇਹਨਾਂ ਵਰਗੀ ਸ਼ਹਾਦਤ ਨਹੀਂ ਹੋਈ, ਲਾਸਾਨੀ ਸ਼ਹਾਦਤ ਨਹੀਂ ਹੋਈ, ਬਗੈਰ ਕਿਸੇ ਮਤਲਬ ਤੋਂ ਸ਼ਹਾਦਤਾਂ ਨਹੀਂ ਹੋਈਆਂ। ਇਹਨਾਂ ਦਾ ਮਤਲਬ ਸੀ ਕਿ ਸਚਾਈ, ਜੋ ਗੁਰੂ ਨਾਨਕ ਮਹਾਰਾਜ ਨੇ ਕਿਹਾ, ਸੱਚ ਤੇ ਪਹਿਰਾ ਦੇਣਾ, ਸੱਚ ਤੇ ਪਹਿਰਾ ਦੇ ਕੇ ਉਸ ਦਾ ਫਿਰ ਮੁੱਲ ਨਹੀਂ ਲੈਣਾ। ਤੋ ਸ਼ਹਾਦਤਾਂ ਦਿੱਤੀਆਂ, ਪਰ ਉਸ ਦਾ ਮਹਾਰਾਜ ਨੇ ਇਤਨੀ ਸ਼ਕਤੀ, ਇਤਨੀ ਮਤਲਬ ਉਹਨਾਂ ਦੇ ਵਿੱਚ ਦ੍ਰਿੜਤਾ ਸੀ ਕਿ ਕੋਈ ਮੁੱਲ ਨਹੀਂ ਮੰਗਿਆ। ਤੋ ਮਹਾਰਾਜ ਦੀ ਕਿਰਪਾ ਐਸੀ ਸੱਚੇ ਪਾਤਸ਼ਾਹ ਦੀ, ਗੁਰੂ ਨਾਨਕ ਨੇ ਐਸੇ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ 'ਚ ਵਿਲੱਖਣ ਆ, ਯੂਨੀਕ ਆ, ਉਸ ਦਾ ਕੋਈ ਪੈਰਲਲ ਹੈ ਨਹੀਂ। ਮਤਲਬ ਉਹ ਔਰ ਜਿਹੜੀਆਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਮਤਲਬ ਦੁਨੀਆ ਦੇ ਇਤਿਹਾਸ ਦੇ ਵਿੱਚ ਵਿਲੱਖਣ ਸ਼ਹਾਦਤਾਂ ਹੈਗੀਆਂ, ਜਿਹੜਾ ਮੁੜ ਕੇ ਮਤਲਬ ਉਸ ਕਿਸਮ ਦੀ ਉਹਨਾਂ ਜਿਹੜਾ ਜ਼ਾਲਮ ਪਰ ਮਤਲਬ ਲੋਕ ਸੀ ਜਿਹੜੇ ਜ਼ਿੰਮੇਵਾਰ ਸੀ, ਉਹ ਕਦੇ ਦੁਬਾਰਾ ਉੱਠ ਕੇ ਨਹੀਂ ਆ ਸਕੇ ਪੋਲੀਟੀਕਲ ਪਾਵਰ ਦੇ ਵਿੱਚ। ਇਹ ਉਹਨਾਂ ਦੀ ਸ਼ਹਾਦਤ ਦੀ ਕੰਟਰੀਬਿਊਸ਼ਨ ਸੀ ਔਰ ਸ਼ਹਾਦਤ ਦੀ ਕੰਟਰੀਬਿਊਸ਼ਨ ਸੀ ਮਨੁੱਖਤਾ ਲਈ, ਇਨਸਾਨੀਅਤ ਲਈ, ਸੱਚ ਲਈ, ਸੱਚ ਤੇ ਪਹਿਰਾ ਦੇ ਕੇ ਸੱਚ ਦੇ ਉੱਤੇ ਸ਼ਹਾਦਤਾਂ ਦਿੱਤੀਆਂ ਗਈਆਂ। ਜਿੰਨੇ ਵੀ ਇਤਿਹਾਸਕਾਰਾਂ ਨੇ, ਜਿੰਨੇ ਕਿੱਸਾਕਾਰਾਂ ਨੇ, ਜਿੰਨੇ ਕਵੀਆਂ ਨੇ, ਲਿਖਾਰੀਆਂ ਨੇ ਜੋ ਕੁਝ ਲਿਖਿਆ, ਉਹ ਲਿਖ ਨਹੀਂ ਸਕੇ, ਕਿਉਂਕਿ ਇਹਦੀ ਡਾਇਮੈਂਸ਼ਨ ਇਤਨੀ ਬੜੀ, ਇਤਨੀ ਸਟਰੋਂਗ, ਇਤਨੀ ਪ੍ਰਬਲ, ਇਤਨੀ ਉੱਚੀ, ਇਤਨੀ ਉੱਚੀ ਔਰ ਬਗੈਰ ਸਵਾਰਥ ਤੋਂ, ਬਗੈਰ ਆਪਣੇ ਆਪ ਨੂੰ ਅੱਗੇ ਰੱਖਿਆ, ਸਮਰਪਿਤ ਰੱਬ ਨੂੰ ਕੀਤੀ ਹੋਈ ਹੈ। ਤੋ ਇਹ ਤਾਂ ਇੱਕ ਜਿਸ ਤਰ੍ਹਾਂ ਰੱਬ ਨੂੰ ਸ਼ਹੀਦ ਕਰਨ ਵਾਲੀ ਗੱਲ ਹੈ। ਸੋ ਇਸ ਕਰਕੇ ਇਹ ਸ਼ਹਾਦਤ ਦੇ ਉੱਤੇ ਕੁਝ ਕਿਹਾ ਜਾਣਾ ਮੁਸ਼ਕਿਲ ਹੈ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਇਸ ਸ਼ਹੀਦੀ ਪੰਦਰਵਾੜੇ ਦੇ ਵਿੱਚ ਲੋਕਾਂ ਦੇ ਵਿੱਚ, ਖਾਸ ਤੌਰ ਤੇ ਸਿੱਖ ਕਮਿਊਨਿਟੀ ਦੇ ਵਿੱਚ ਸਿਰਫ ਇੱਕੋ ਗੱਲ ਚੱਲਦੀ ਹੈ ਕਿ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀਆਂ ਇਹਨਾਂ ਸ਼ਹਾਦਤਾਂ, ਖਾਸ ਤੌਰ ਤੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਲਏ ਗਏ ਫੈਸਲੇ ਔਰ ਪੂਰੇ ਪਰਿਵਾਰ ਨੂੰ ਸਰਬੰਸ ਨੂੰ ਵਾਰ ਦੇਣਾ, ਅਜਿਹੀ ਕੋਈ ਵੀ ਉਦਾਹਰਨ ਕਿਸੇ ਵੀ ਇਤਿਹਾਸ ਦੇ ਵਿੱਚ ਨਹੀਂ ਮਿਲਦੀ। ਇਹਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਨਾਲ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਨਾਲ ਮੋਹ, ਦਰੇਗ ਔਰ ਪਿਆਰ ਤੇ ਸਨੇਹ ਇੰਨਾ ਕੁ ਮਨਾਂ ਦੇ ਵਿੱਚ ਹੁੰਦਾ ਹੈ ਕਿ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਜਾਈਏ, ਸ੍ਰੀ ਅਨੰਦਪੁਰ ਸਾਹਿਬ ਜਾਈਏ, ਇਸ ਪੈਂਡੇ ਦੇ ਵਿੱਚ ਸ਼ਾਮਲ ਹੋਈਏ ਔਰ ਜਾ ਕੇ ਨਤਮਸਤਕ ਹੋਈਏ ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਗਵਾਹ ਬਣੀਏ ਇਸ ਸ਼ਹੀਦੀ ਪੰਦਰਵਾੜੇ ਦੇ।
ਹਰ ਇੱਕ ਦੇ ਦਿਲ ਦੇ ਵਿੱਚ ਮੋਹ ਤਾਂ ਹੈ, ਪਰ ਇਹਨਾਂ ਦਿੱਤੀਆਂ ਗਈਆਂ ਸ਼ਹਾਦਤਾਂ ਦੇ ਮਾਇਨੇ ਕੀ ਅਸੀਂ ਸਮਝ ਰਹੇ ਹਾਂ? ਕੀ ਸਿੱਖ ਕਮਿਊਨਿਟੀ ਇਹਨਾਂ ਸ਼ਹਾਦਤਾਂ ਨੂੰ ਜਿਸ ਤਰੀਕੇ ਨਤਮਸਤਕ ਹੋ ਕੇ ਉੱਥੇ ਮਹਿਸੂਸ ਕਰਦੀ ਹੈ, ਕੀ ਉਹ ਸਾਡੇ ਵਿੱਚ ਇੰਪਲੀਮੈਂਟ ਵੀ ਹੁੰਦੀਆਂ? ਅਸੀਂ ਗੁਰੂ ਨੂੰ ਮੰਨਦੇ ਹਾਂ ਜਾਂ ਗੁਰੂ ਦੀ ਵੀ ਮੰਨਦੇ ਹਾਂ? ਤਮਾਮ ਵਿਸ਼ੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਿੱਖ ਚਿੰਤਕ ਤੇ ਇਤਿਹਾਸਕਾਰ ਸਰਦਾਰ ਗੁਰਦਰਸ਼ਨ ਸਿੰਘ ਢਿੱਲੋਂ ਸਾਹਿਬ ਹੋਣਗੇ ਇਸ ਗੱਲਬਾਤ ਦੇ ਵਿੱਚ। ਸਰ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਹੋਈ ਕਿ ਜਿਹੜੀ ਇੱਕ ਚਿੰਤਾ ਵਿਸ਼ਾ ਆਪਾਂ ਰੱਖਿਆ, ਉਹਦੇ ਵਿੱਚ ਇਹ ਹੈ ਕਿ ਇਹਨਾਂ ਸ਼ਹਾਦਤਾਂ ਦੀ ਕਿਤੇ ਕੋਈ ਉਦਾਹਰਣ ਨਹੀਂ ਕਿਸੇ ਵੀ ਇਤਿਹਾਸ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਇਹ ਸ਼ਹਾਦਤਾਂ ਹੋਈਆਂ। ਸਭ ਤੋਂ ਪਹਿਲਾਂ ਤਾਂ ਕੀ ਕਹਿਣਾ ਚਾਹੋਗੇ ਕਿ ਇਹਨਾਂ ਸ਼ਹਾਦਤਾਂ ਦੇਣ ਦੇ ਮਕਸਦ ਬਾਰੇ, ਔਰ ਕੀ ਉਹ ਮਕਸਦ ਸਾਡੇ ਤੱਕ ਪਹੁੰਚਿਆ, ਕੀ ਕਮਿਊਨਿਟੀ ਨੇ ਉਸ ਨੂੰ ਪਰਵਾਨਿਆ, ਕਬੂਲਿਆ, ਜਾਂ ਇਹ ਕਹਿ ਲਓ ਕਿ ਉਸ 'ਤੇ ਕੋਈ ਅਮਲ ਕੀਤਾ?
ਦੇਖੋ, ਇਹ ਜਿਹੜੀਆਂ ਸ਼ਹਾਦਤਾਂ ਹੋਈਆਂ ਲਾਸਾਨੀ, ਇਹਨਾਂ ਦਾ ਦੁਨੀਆ ਦੇ ਇਤਿਹਾਸ ਦੇ ਵਿੱਚ ਸਾਰਾ ਇਤਿਹਾਸ ਫਰੋਲ ਕੇ ਦੇਖ ਲਓ, ਕੋਈ ਇਹਨਾਂ ਵਰਗੀ ਸ਼ਹਾਦਤ ਨਹੀਂ ਹੋਈ, ਲਾਸਾਨੀ ਸ਼ਹਾਦਤ ਨਹੀਂ ਹੋਈ।
ਜੀ ਜੀ
ਬਗੈਰ ਕਿਸੇ ਮਤਲਬ ਤੋਂ ਸ਼ਹਾਦਤਾਂ ਨਹੀਂ ਹੋਈਆਂ। ਇਹਨਾਂ ਦਾ ਮਤਲਬ ਸੀ ਕਿ ਸਚਾਈ, ਜੋ ਗੁਰੂ ਨਾਨਕ ਮਹਾਰਾਜ ਨੇ ਕਿਹਾ ਸੀ, ਸੱਚ ਤੇ ਪਹਿਰਾ ਦੇਣਾ, ਸੱਚ ਤੇ ਪਹਿਰਾ ਦੇ ਕੇ ਉਸ ਦਾ ਫਿਰ ਮੁੱਲ ਨਹੀਂ ਲੈਣਾ।
ਜੀ ਹੂੰ
ਤੋਂ ਸ਼ਹਾਦਤਾਂ ਦਿੱਤੀਆਂ, ਪਰ ਉਸ ਦਾ ਮਹਾਰਾਜ ਨੇ ਇਤਨੀ ਸ਼ਕਤੀ, ਇਤਨੀ ਮਤਲਬ ਉਹਨਾਂ ਦੇ ਵਿੱਚ ਦ੍ਰਿੜਤਾ ਸੀ ਕਿ ਕੋਈ ਮੁੱਲ ਨਹੀਂ ਮੰਗਿਆ।
ਹੂੰ
ਤੇ ਜੇ ਮੁੱਲ ਮੰਗਣਾ ਸੀ ਫਿਰ ਸ਼ਹਾਦਤਾਂ ਨਾ ਦਿੰਦੇ ਤਾਂ ਉਸ ਦੇ ਵਿੱਚ ਵੀ ਮੁੱਲ ਮਿਲ ਸਕਦਾ ਸੀਗਾ।
ਜੀ ਬਿਲਕੁਲ।
ਤਾਂ ਮਹਾਰਾਜ ਦੀ ਕਿਰਪਾ ਐਸੀ ਸੱਚੇ ਪਾਤਸ਼ਾਹ ਦੀ, ਗੁਰੂ ਨਾਨਕ ਨੇ ਐਸੇ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ 'ਚ ਵਿਲੱਖਣ ਆ, ਯੂਨੀਕ ਆ, ਉਸ ਦਾ ਕੋਈ ਪੈਰਲਲ ਹੈ ਨਹੀਂ। ਮਤਲਬ ਉਹ ਔਰ ਜਿਹੜੀਆਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਮਤਲਬ ਦੁਨੀਆ ਦੇ ਇਤਿਹਾਸ ਦੇ ਵਿੱਚ ਵਿਲੱਖਣ ਸ਼ਹਾਦਤਾਂ ਹੈਗੀਆਂ, ਜਿਨ੍ਹਾਂ ਦਾ ਮੁੱਲ ਕਿਸੇ ਕੀਮਤ ਤੇ ਉਤਾਰਿਆ ਹੀ ਨਹੀਂ ਜਾ ਸਕਦਾ।
ਜੀ ਜੀ ਬਿਲਕੁਲ।
ਪਰ ਉਹਨਾਂ ਸ਼ਹਾਦਤਾਂ ਨੇ ਮਤਲਬ ਇਸ ਖਿੱਤੇ ਦੇ ਇਤਿਹਾਸ ਦੇ ਵਿੱਚ ਇੱਕ ਐਸਾ ਮੋੜ ਸਿਰਜਿਆ ਜਿਹੜਾ ਮੁੜ ਕੇ ਮਤਲਬ ਉਸ ਕਿਸਮ ਦੀ ਉਹਨਾਂ ਜਿਹੜਾ ਜ਼ਾਲਮ ਮਤਲਬ ਲੋਕ ਸੀ ਜਿਹੜੇ ਜ਼ਿੰਮੇਵਾਰ ਸੀ, ਉਹ ਕਦੇ ਦੁਬਾਰਾ ਉੱਠ ਕੇ ਨਹੀਂ ਆ ਸਕੇ ਪੋਲੀਟੀਕਲ ਪਾਵਰ ਦੇ ਵਿੱਚ।
ਹੂੰ
ਇਹ ਉਹਨਾਂ ਦੀ ਸ਼ਹਾਦਤ ਦੀ ਕੰਟਰੀਬਿਊਸ਼ਨ ਸੀ, ਔਰ ਸ਼ਹਾਦਤ ਦੀ ਕੰਟਰੀਬਿਊਸ਼ਨ ਸੀ ਮਨੁੱਖਤਾ ਲਈ, ਇਨਸਾਨੀਅਤ ਲਈ, ਸੱਚ ਲਈ।
ਜੀ ਜੀ ਹੂੰ
ਸੱਚ ਤੇ ਪਹਿਰਾ ਦੇ ਕੇ ਸੱਚ ਦੇ ਉੱਤੇ ਸ਼ਹਾਦਤਾਂ ਦਿੱਤੀਆਂ ਗਈਆਂ। ਹੁਣ ਜੇ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਲਈਏ, ਸਿੱਖੀ ਲਈ ਥੋੜ੍ਹਾ ਦਿੱਤੀਆਂ ਗਈਆਂ।
ਹੂੰ
ਉਹ ਤਾਂ ਇੱਕ ਜ਼ੁਲਮੋ ਸਿਤਮ ਹੋ ਰਿਹਾ ਕਿਸੇ ਦੂਸਰਿਆਂ ਦੇ ਉੱਤੇ, ਜਿਹੜੇ ਉਸ ਵੇਲੇ ਨਿਹੱਥੇ ਆ, ਜਿਹੜੇ ਉਸ ਵੇਲੇ ਬੇਕਸੂਰ ਆ, ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਣਾ, ਦੁਨੀਆ ਦੇ ਇਤਿਹਾਸ ਦੇ ਵਿੱਚ ਐਸੀ ਕੋਈ ਸ਼ਹਾਦਤ ਹੈ ਨਹੀਂ ਜਿਹਨੇ ਦੂਸਰੇ ਧਰਮ ਦੇ ਉੱਤੇ ਹੋ ਰਹੇ ਜ਼ੁਲਮੋ ਸਿਤਮ ਦੇ
ਬਿਲਕੁਲ। ਹੂੰ ਜੀ ਹੂੰ ਬਿਲਕੁਲ।
ਹੋ ਰਹੇ ਜ਼ੁਲਮੋ ਸਿਤਮ ਦੇ ਵਿਰੋਧ ਦੇ ਵਿੱਚ ਸ਼ਹਾਦਤਾਂ ਦਿੱਤੀਆਂ ਹੋਣ। ਤੋ ਇਸੇ ਤਰੀਕੇ ਦੇ ਨਾਲ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਮਤਲਬ ਇਤਨੀ ਛੋਟੀ ਉਮਰ ਦੇ ਵਿੱਚ ਇੰਨੀ ਮਤਲਬ ਵੱਡੀਆਂ ਸ਼ਹਾਦਤਾਂ ਦੇ ਦੇਣੀਆਂ ਇੱਕ ਸੱਚ ਦੇ ਲਈ, ਇੱਕ ਐਸੇ ਸੱਚੇ ਸੁੱਚੇ ਧਰਮ ਦੇ ਲਈ, ਮਤਲਬ ਮਨੁੱਖਤਾ ਦੇ ਇਤਿਹਾਸ ਦੇ ਵਿੱਚ ਕਿਤੇ ਐਸੇ ਕੋਈ ਅਲਫਾਜ਼ ਨਹੀਂ ਹੈ।
ਬਿਲਕੁਲ ਸਹੀ।
ਐਸੀ ਕੋਈ ਐਕਸਪਲੇਨੇਸ਼ਨ ਨਹੀਂ ਜਿਹੜੀ ਕਿ ਅਕਲ ਦੇ ਨਾਲ ਜਾਂ ਬਹੁਤ ਇੰਟੈਲੈਕਟ ਦੇ ਨਾਲ ਦਿੱਤੀ ਜਾ ਸਕੇ ਇਸ ਦੇ ਹੱਕ ਵਿੱਚ। ਇਸ ਦੇ ਹੱਕ ਦੇ ਵਿੱਚ ਸਿਰਫ ਤੁਸੀਂ ਅੱਥਰੂ ਬਹਾ ਸਕਦੇ ਹੋ ਔਰ ਇਹੀ ਕਹਿ ਸਕਦੇ ਹੋ ਆਪਣੇ ਮਨ 'ਚ ਕਿ ਸੱਚਾ ਪਾਤਸ਼ਾਹ, ਇਹ ਤੈਨੂੰ ਹੀ ਰੱਬ ਨੇ ਬਰਕਤ ਦਿੱਤੀ ਸੀ ਕਿ ਤੂੰ ਹੀ ਕਰ ਸਕਿਆ, ਹੋਰ ਕੋਈ ਕਰ ਹੀ ਨਹੀਂ ਸਕਿਆ। ਉਦੋਂ ਬਾਅਦ ਵੀ ਨਹੀਂ ਕੋਈ ਕਰ ਸਕਿਆ। ਪਰ ਉਹਨਾਂ ਸ਼ਹਾਦਤਾਂ ਦੇ ਉੱਤੇ ਅੱਜ ਤੱਕ ਵੀ ਸਿੱਖ ਸ਼ਹਾਦਤਾਂ ਦਿੰਦੇ ਤੁਰੇ ਆ ਰਹੇ। ਐਡੀਆਂ ਵੱਡੀਆਂ ਸ਼ਹਾਦਤਾਂ ਮਤਲਬ ਸਿੱਖੀ ਦੀ ਜੜ੍ਹ ਦੇ ਵਿੱਚ ਦਿੱਤੀਆਂ, ਇੰਨੀ ਸਟਰੋਂਗ ਜੜ੍ਹ ਬਣ ਗਈ ਉਹ, ਇੰਨੀ ਪ੍ਰਬਲ ਮਤਲਬ ਬਣ ਗਈ ਚੀਜ਼ ਜਿਸ ਨੂੰ ਉਖੇੜਿਆ ਨਹੀਂ ਜਾ ਸਕਿਆ। ਬੜੀਆਂ ਬੜੀਆਂ ਸਲਤਨਤਾਂ ਨੇ ਕੋਸ਼ਿਸ਼ਾਂ ਕੀਤੀਆਂ, ਮੁਗਲਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ, ਮਰਾਠਿਆਂ ਨੇ ਕੋਸ਼ਿਸ਼ਾਂ ਕੀਤੀਆਂ, ਅੰਗਰੇਜ਼ਾਂ ਨੇ ਕੋਸ਼ਿਸ਼ਾਂ ਕੀਤੀਆਂ, ਅੱਜ ਦੀ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ। ਪਰ ਬਾਵਜੂਦ ਇਸ ਗੱਲ ਦੇ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ, ਗੁਰੂਆਂ ਦੀਆਂ ਸ਼ਹਾਦਤਾਂ, ਹੋਰ ਸਿੰਘਾਂ ਦੀਆਂ ਸ਼ਹਾਦਤਾਂ, ਉਹ ਉਹਨਾਂ ਨੂੰ ਬਲ ਦੇਈ ਜਾ ਰਹੀਆਂ। ਉਹ ਕੋਈ ਗੁੱਸਾ ਗਿਲਾ ਨਹੀਂ, ਕੋਈ ਕਿਸੇ ਕਿਸਮ ਦੀ ਸ਼ਿਕਾਇਤ ਸ਼ਿਕਵਾ ਹੈ ਨਹੀਂ ਕਿਸੇ ਦੇ ਨਾਲ। ਤੋ ਇਸ ਕਰਕੇ ਇਸ ਜਿਹੜੀਆਂ ਸ਼ਹਾਦਤਾਂ ਨੂੰ ਸਿਜਦਾ ਕੀਤਾ ਜਾ ਸਕਦਾ, ਸਿਰ ਨਵਾਇਆ ਜਾ ਸਕਦਾ, ਤੋ ਮਤਲਬ ਰੋਇਆਂ ਧੋਤਾ ਨਹੀਂ ਜਾ ਸਕਦਾ ਤੁਹਾਡਾ ਦੁੱਖ ਤੇ ਜੋ ਤੁਹਾਨੂੰ ਉਸ ਸ਼ਹਾਦਤਾਂ ਨੇ ਤੁਹਾਡੀ ਮਾਨਸਿਕਤਾ ਨੂੰ ਝੰਜੋੜਿਆ, ਉਸ ਨੂੰ ਆਂਸੂਆਂ ਨਾਲ ਧੋਤਾ ਨਹੀਂ ਜਾ ਸਕਦਾ। ਉਸ ਨੂੰ ਇੰਨਾ ਸਾਡੇ ਕੋਲ ਗਿਆਨ ਤੇ ਸੂਝ ਤੇ ਸਮਝ ਨਹੀਂ ਹੈ ਜਿਸ ਦੇ ਨਾਲ ਉਸ ਨੂੰ ਤੁਸੀਂ ਸਮਝਿਆ ਜਾ ਸਕੇ, ਉਸ ਨੂੰ ਆਪਣੇ ਮਨ ਨੂੰ ਮਤਲਬ ਧਰਵਾਸਾ ਦਿੱਤਾ ਜਾ ਸਕੇ। ਸਿਰ ਹੀ ਨਵਾਇਆ ਜਾ ਸਕਦਾ, ਸੀਸ ਹੀ ਨਵਾਇਆ ਜਾ ਸਕਦਾ ਕਿ ਹੇ ਸੱਚੇ ਪਾਤਸ਼ਾਹ, ਸਾਡੀ ਮਤਲਬ ਜਿਹੜੀ ਤੈਨੂੰ ਦਿੱਤੀ ਹੋਈ ਨਿਮਰਤਾ ਤੇ ਤੇਰੇ ਚਰਨਾਂ ਦੇ ਵਿੱਚ ਜਿਹੜਾ ਸਾਡਾ ਸੀਸ ਝੁਕ ਰਿਹਾ, ਉਹਨੂੰ ਹੀ ਸਮਝ ਲਾ। ਇਸ ਤੋਂ ਵੱਧ ਸਾਡੇ ਕੋਲ ਕੋਈ ਕਹਿਣ ਨੂੰ ਹੈ ਨਹੀਂ, ਕੋਈ ਗੱਲ ਹੈ ਨਹੀਂ, ਕੋਈ ਚੀਜ਼ ਬਾਕੀ ਰਹਿ ਨਹੀਂ ਸਕਦੀ, ਕੋਈ ਕਿਹਾ ਨਹੀਂ ਜਾ ਸਕਦਾ। ਤੋ ਇਹ ਹੈ ਸ਼ਹਾਦਤ, ਸਮਝੇ? ਜਿੰਨੇ ਵੀ ਇਤਿਹਾਸਕਾਰਾਂ ਨੇ, ਜਿੰਨੇ ਕਿੱਸਾਕਾਰਾਂ ਨੇ, ਜਿੰਨੇ ਕਵੀਆਂ ਨੇ, ਲਿਖਾਰੀਆਂ ਨੇ ਜੋ ਕੁਝ ਲਿਖਿਆ, ਉਹ ਲਿਖ ਨਹੀਂ ਸਕੇ, ਕਿਉਂਕਿ ਇਹਦੀ ਡਾਇਮੈਂਸ਼ਨ ਇਤਨੀ ਬੜੀ, ਇਤਨੀ ਸਟਰੋਂਗ, ਇਤਨੀ ਪ੍ਰਬਲ, ਇਤਨੀ ਉੱਚੀ, ਇਤਨੀ ਉੱਚੀ ਔਰ ਬਗੈਰ ਸਵਾਰਥ ਤੋਂ, ਬਗੈਰ ਆਪਣੇ ਆਪ ਨੂੰ ਅੱਗੇ ਰੱਖਿਆ, ਸਮਰਪਿਤ ਰੱਬ ਨੂੰ ਕੀਤੀ ਹੋਈ ਹੈ। ਤੋ ਇਹ ਤਾਂ ਇੱਕ ਜਿਸ ਤਰ੍ਹਾਂ ਰੱਬ ਨੂੰ ਸ਼ਹੀਦ ਕਰਨ ਵਾਲੀ ਗੱਲ ਹੈ।
ਸੋ ਇਸ ਕਰਕੇ ਇਹ ਸ਼ਹਾਦਤ ਦੇ ਉੱਤੇ ਕੁਝ ਕਿਹਾ ਜਾਣਾ ਮੁਸ਼ਕਿਲ ਹੈ।
ਬਿਲਕੁਲ ਢਿੱਲੋਂ ਸਾਹਿਬ, ਇਹ ਤਾਂ ਬਿਲਕੁਲ ਠੀਕ, ਇਹ ਤਾਂ ਇਹਦੇ 'ਤੇ ਕੋਈ ਕਿੰਤੂ ਪਰੰਤੂ ਨਹੀਂ, ਇਹ ਵਾਕਈ ਇਸ ਦੇ ਵਾਸਤੇ ਕੋਈ ਸ਼ਬਦ ਨਹੀਂ ਹੈਗੇ। ਇਹਨਾਂ ਸ਼ਹੀਦੀਆਂ, ਇਹਨਾਂ ਫੈਸਲਿਆਂ ਦੇ ਹੋ ਹੀ ਨਹੀਂ ਸਕਦੇ, ਹੋ ਹੀ ਨਹੀਂ ਸਕਦੇ, ਕਿਸੇ ਕੋਲ ਵੀ ਨਹੀਂ ਹੋ ਸਕਦੇ।
ਹੋ ਨਹੀਂ ਸਕਦੀ, ਹੋ ਹੀ ਨਹੀਂ ਸਕਦੀ।
ਪਰ ਇਹਦੇ ਵਿੱਚ ਬਹੁਤ ਕੁਝ ਹੈ। ਮਤਲਬ ਜਦੋਂ ਇਤਿਹਾਸਕਾਰਾਂ ਦੀਆਂ ਸੁਣਦੇ ਹਾਂ ਜਾਂ ਜੋ ਕਿੱਸਾਕਾਰ ਨੇ ਉਹਨਾਂ ਦੇ ਵੱਲੋਂ ਸੁਣਾਏ ਗਏ ਕਿੱਸੇ ਸੁਣਦੇ ਹਾਂ, ਉਹ ਬੜਾ ਭਾਵੁਕ ਕਰਦੇ ਨੇ। ਬਹੁਤ ਕੁਝ ਹੈ ਜਿਸ ਦੇ ਵਿੱਚ ਕੁਝ ਇਤਿਹਾਸਕਾਰ ਇਹ ਵੀ ਕਹਿੰਦੇ ਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਲਿਆਂਦਾ ਗਿਆ, ਉਹਨਾਂ ਦੇ ਗਲੇਲਾਂ ਨਾਲ ਮਾਰਿਆ ਗਿਆ। ਇਹ ਚੀਜ਼ਾਂ ਝੰਜੋੜਦੀਆਂ ਨੇ ਅੰਦਰੋਂ। ਔਰ ਉਹਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਵੀ ਕਿ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ, ਫਿਰ ਉਹਨਾਂ ਨੂੰ ਨਾਲ ਲੱਗਦੇ ਇੱਕ ਜੰਗਲ ਦੇ ਵਿੱਚ ਸੁੱਟਿਆ ਜਾਂਦਾ ਹੈ, ਇੱਕ ਸ਼ੇਰ ਆਉਂਦਾ ਉਹਨਾਂ ਦੀ ਰਾਤ ਨੂੰ ਰਾਖੀ ਕਰਦਾ। ਇਹ ਸਾਰੀਆਂ ਚੀਜ਼ਾਂ ਨੇ ਇਹਦੇ ਵਿੱਚ। ਇਤਿਹਾਸ ਤੇ ਮਿਥਿਹਾਸ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਮੰਨਣਯੋਗ?
ਕਿੱਸਾਕਾਰੀ ਹੈ, ਕਹਾਣੀ ਹੈ।
ਜੀ
ਇਤਿਹਾਸ ਬੜਾ ਡੂੰਘਾ ਹੁੰਦਾ, ਬਹੁਤ ਮਤਲਬ ਗਹਿਰਾਈ ਤੱਕ ਜਾ ਕੇ, ਡੂੰਘਾਈ ਤੱਕ ਜਾ ਕੇ ਉਸ ਨੂੰ ਅਨਫੋਲਡ ਕੀਤਾ ਜਾ ਸਕਦਾ।
ਜੀ
ਪਰ ਇਹ ਇੱਕ ਐਸੀਆਂ ਈਵੈਂਟਸ ਹੈਗੀਆਂ ਇਤਿਹਾਸ ਦੀਆਂ ਜਿਸ ਨੂੰ ਅੱਜ ਤੱਕ ਕੋਈ ਇਤਿਹਾਸਕਾਰ ਅਨਫੋਲਡ ਨਹੀਂ ਕਰ ਸਕਿਆ। ਉਸ ਦੀ ਡੂੰਘਾਈ ਤੱਕ ਜਾ ਕੇ ਜਾਂ ਤਾਂ ਉਹ ਆਪ ਹੀ ਇਤਿਹਾਸਕਾਰ ਇੰਨਾ ਉੱਚਾ ਹੋਵੇ ਕਿ ਜਿਸ ਲੈਵਲ ਦੇ ਉੱਤੇ ਸ਼ਹਾਦਤਾਂ ਦਿੱਤੀਆਂ ਗਈਆਂ ਉਸ ਲੈਵਲ ਤੱਕ ਉਹਦੀ ਡੂੰਘਾਈ ਹੋਵੇ, ਇਹ ਤਾਂ ਹੋ ਨਹੀਂ ਸਕਦੀ। ਇਤਿਹਾਸਕਾਰ ਤਾਂ ਇੱਕ ਦੁਨਿਆਵੀ ਆਦਮੀ ਹੈ ਨਾ, ਉਹ ਤਾਂ ਇੱਕ ਪ੍ਰੋਫੈਸ਼ਨਲ ਆਦਮੀ ਹੈ, ਉਹ ਤਾਂ ਇੱਕ ਲਿਖਾਰੀ ਹੈ।
ਜੀ ਜੀ
ਲਫ਼ਜ਼ਾਂ ਦੀ ਆਪਣੀ ਲਿਮਿਟੇਸ਼ਨ ਹੁੰਦੀ ਹੈ, ਉਹਦੀਆਂ ਆਪਣੀਆਂ ਸ਼ੇਡਸ ਹੁੰਦੀਆਂ, ਸਮਝੇ ਕਿ ਨਹੀਂ?
ਜੀ ਬਿਲਕੁਲ।
ਤੋ ਇਸ ਕਰਕੇ ਕੋਈ ਬੰਦਾ, ਕੋਈ ਇਤਿਹਾਸਕਾਰ, ਕੋਈ ਲਿਖਾਰੀ, ਕੋਈ ਕਵੀ ਇਹ ਕਹੇ ਵੀ ਮੈਂ ਇਸ ਈਵੈਂਟ ਨੂੰ ਆਪਣਾ ਕਲਮਬੰਦ ਕਰ ਦਿਆਂ, ਨਹੀਂ ਹੋ ਸਕਦੀ। ਬਹੁਤ ਬੜੇ ਬੜੇ ਲਿਖਾਰੀਆਂ ਨੇ, ਬੜੇ ਬੜੇ ਇਤਿਹਾਸਕਾਰਾਂ ਨੇ ਬਹੁਤ ਕੁਝ ਲਿਖਿਆ, ਪਰ ਉਸ ਦੀ ਜਿਹੜੀ ਡੂੰਘਾਈ ਤੱਕ ਅੱਜ ਤੱਕ ਕੋਈ ਇਤਿਹਾਸਕਾਰ ਜਾਂ ਲਿਖਾਰੀ ਜਾਂ ਕਵੀ ਨਹੀਂ ਪਹੁੰਚ ਸਕਿਆ ਮੇਰੀ ਸਮਝ ਦੇ ਮੁਤਾਬਕ। ਤੋ ਮੇਰੇ ਲਈ ਇੱਕ ਬਹੁਤ ਵੱਡੀ ਮਤਲਬ ਘਟਨਾ ਨਹੀਂ, ਈਵੈਂਟ ਹੈ ਜਿਹਦੀ ਡੂੰਘਾਈ ਬਹੁਤ ਜ਼ਿਆਦਾ ਡੂੰਘੀ ਹੈ। ਉਸ ਨੂੰ ਤੁਸੀਂ ਕਿਹੜੇ ਅੱਖਰਾਂ 'ਚ ਲਿਖੋਗੇ, ਕਿੱਥੋਂ ਲਿਆਓਗੇ ਤੁਸੀਂ ਅੱਖਰ? ਅੱਖਰ ਤਾਂ ਮਨ ਘੜਤ ਹੁੰਦੇ ਨਾ, ਆਦਮੀ ਦੇ ਆਪਣੇ ਬਣਾਏ ਵੇ, ਦਿਮਾਗੀ ਤੌਰ 'ਤੇ ਘੜੇ ਵੇ ਅੱਖਰ ਹੈ। ਤੋ ਉਹ ਇਹ ਗੱਲ ਜਿਹੜੀ ਹੈ ਦਿਮਾਗ ਤੋਂ ਉੱਤੇ ਵਾਲੀ ਗੱਲ ਹੈ। ਕਿਸ ਤਰੀਕੇ ਨਾਲ 5 ਸਾਲ 7 ਸਾਲ ਦਾ ਬੱਚਾ ਸ਼ਹਾਦਤ ਦੇ ਰਿਹਾ ਹੈ, ਕਿੰਨੀ ਉਸ ਦੇ ਉੱਤੇ ਕਿਸ ਕਿਸਮ ਦੇ ਸੰਕਟ ਹੋਣਗੇ, ਕੀ ਉਹਦੀ ਮਾਨਸਿਕਤਾ ਹੋਏਗੀ, ਕੀ ਉਹਨਾਂ ਦਾ ਇਮੇਜੀਨੇਸ਼ਨ ਹੋਏਗਾ, ਕਿਸ ਕਿਸਮ ਦਾ ਉਹਨਾਂ ਦਾ ਮੈਂਟਲ ਮੇਕਅਪ ਹੋਏਗਾ ਜਿਸ ਵਕਤ ਉਹ ਸ਼ਹਾਦਤਾਂ ਦੇ ਰਹੇ ਆ। ਕਾਹਦੇ ਪਿੱਛੇ ਕਿਹਾ ਜਾ ਰਿਹਾ ਆਪਸ਼ਨ ਹੈ, ਇੱਕ ਆਪਸ਼ਨ ਆ ਤੁਸੀਂ ਨਵਾਬੀਆਂ ਲੈ ਲਓ, ਤੁਸੀਂ ਹੋਰਾਂ ਲੈ ਲਓ, ਤੁਸੀਂ ਸੋਨਾ ਚਾਂਦੀ ਲੈ ਲਓ। ਦੂਸਰੇ ਪਾਸੇ ਕੀ ਆਪਸ਼ਨ ਹੈ?
ਕਿ ਜਾਂ ਤਾਂ ਤੁਸੀਂ ਜਾ ਕੇ ਜਵਾਬ ਦਿਓਗੇ ਰੱਬ ਨੂੰ, ਇੱਕ ਪਾਸੇ ਰੱਬ ਖੜਾ, ਇੱਕ ਪਾਸੇ ਮਤਲਬ ਦੁਨੀਆਦਾਰ ਖੜੇ ਆ ਜਿਹੜੇ ਜ਼ੁਲਮ ਸਿਤਮ ਦੇ ਨਾਲ ਭਿੱਜੇ ਹੋਏ ਆ, ਜਿਹੜੇ ਅਨਿਆਏ ਦੇ ਨਾਲ ਭਿੱਜੇ ਹੋਏ ਆ, ਇੱਕ ਪਾਸੇ ਸੱਚਾਈ ਖੜੀ ਆ। ਉਹ ਇਹ ਗੱਲ ਬਹੁਤ ਵੱਡੀ ਆ, ਉਸ ਨੂੰ ਤੋਲਿਆ ਨਹੀਂ ਜਾ ਸਕਦਾ, ਉਸ ਨੂੰ ਮਿਣਿਆ ਨਹੀਂ ਜਾ ਸਕਦਾ, ਉਸ ਨੂੰ ਕਿਹਾ ਨਹੀਂ ਜਾ ਸਕਦਾ, ਉਸ ਨੂੰ ਲਿਖਿਆ ਨਹੀਂ ਜਾ ਸਕਦਾ। ਮੇਰੀ ਸਮਝ ਤਾਂ ਖੈਰ ਬਿਲਕੁਲ ਹੀ ਇਸ ਦੇ ਕਾਬਿਲ ਨਹੀਂ ਹੈ।
ਉਸ ਵੇਲੇ ਬੱਚੇ ਜ਼ਰੂਰ ਸੀ, ਪਰ ਗੱਲ ਇਹ ਹੈ ਕਿ ਇਹ ਸਮਝਿਆ ਜਾਵੇ ਕਿ ਫਿਰ ਉਹ ਤਾਂ ਉਹ ਬਾਬੇ ਸੀ ਆਪਣੇ ਆਪ ਦੇ ਵਿੱਚ।
ਬਾਬੇ ਤਾਂ ਸੀ, ਜੋ ਉਹਨਾਂ ਨੇ ਕਰਕੇ ਦਿਖਾਇਆ ਉਹ ਤਾਂ ਬਾਬਿਆਂ ਤੋਂ ਵੀ ਵੱਡੀ ਗੱਲ ਹੈ।
ਹਾਂ।
ਬਾਬਿਆਂ ਨੂੰ ਵੀ ਇਸ ਕਿਸਮ ਦੀ ਸੂਝ, ਸਮਝ, ਗਿਆਨ ਨਹੀਂ ਹੋ ਸਕਦਾ।
ਹੂੰ।
ਤੋ ਇਸੇ ਕਰਕੇ ਜਿਵੇਂ ਹੁਣ ਮੋਦੀ ਨੇ ਬੇਵਕੂਫੀ ਕੀਤੀ ਹੈ, ਬਾਲ ਦਿਵਸ, ਬਾਲ ਥੋੜ੍ਹਾ ਸੀਗੇ ਉਹ ਤਾਂ ਬਹੁਤ ਉੱਚੀ ਆਤਮਾ ਦੇ ਮਾਲਕ ਸੀ, ਉੱਚੀ ਉਹਨਾਂ ਦਾ ਗਿਆਨ ਸੀ, ਸੂਝ ਸੀ, ਸਮਝ ਸੀ, ਕਮਿਟਮੈਂਟ ਸੀਗੀ।
ਹਾਂ।
ਮਤਲਬ ਉਸ ਨੂੰ ਬਲਿਟਲ ਕੀਤਾ ਮੋਦੀ ਨੇ ਬਾਲ ਕਹਿ ਕੇ ਉਹਨਾਂ ਨੂੰ।
ਹੂੰ।
ਤੋ ਇਸ ਕਰਕੇ ਮੈਂ ਸਮਝਦਾ ਇਹੋ ਜਿਹੀ ਇਵੈਂਟ ਦੇ ਉੱਤੇ ਨਾ ਕੋਈ ਕਮੈਂਟ ਕੀਤਾ ਜਾਵੇ ਕਾਫੀ ਹੈ।
ਹੂੰ।
ਉਹਨੂੰ ਕਿਹਾ ਨਹੀਂ ਜਾ ਸਕਦਾ, ਉਹਨੂੰ ਸਮਝਾਇਆ ਨਹੀਂ ਜਾ ਸਕਦਾ, ਉਹਨੂੰ ਲਿਖਿਆ ਨਹੀਂ ਜਾ ਸਕਦਾ, ਉਹਨੂੰ ਬੋਲਿਆ ਨਹੀਂ ਜਾ ਸਕਦਾ।
ਹੂੰ।
ਤੋ ਇਹੀ ਮੇਰੀ ਮਤਲਬ ਮੇਰੀ ਜਿੰਨੀ ਕੁ ਸਮਝ ਆ ਲਿਮਟਿਡ, ਜੋ ਕੁ ਮੈਨੂੰ ਜਿੰਨਾ ਮੈਂ ਸਮਝ ਸਕਿਆ ਜ਼ਿੰਦਗੀ ਦੇ ਵਿੱਚ, ਇਹੀ ਹੈ ਮੇਰਾ ਤਾਂ ਕਨਕਲੂਜਨ। ਕਿਵੇਂ ਲਿਖੋਗੇ ਤੁਸੀਂ?
ਇਹ ਬਿਲਕੁਲ ਤੁਸੀਂ ਠੀਕ, ਬਿਲਕੁਲ ਠੀਕ ਹੋ ਕਿ
ਕਿਹੜੀ ਕਲਮ ਲਿਆਓਗੇ, ਕਿਹੜੀ ਸ਼ਾਹੀ ਲਿਆਓਗੇ, ਕਿਹੜਾ ਗਿਆਨ ਲਿਆਓਗੇ, ਕਿਹੜੀ ਉਂਗਲੀ ਲਿਆਓਗੇ ਜਿਸ ਦੇ ਤੁਸੀਂ ਕਲਮ ਫੜ ਕੇ ਉਹਨਾਂ ਦੀ ਸ਼ਹਾਦਤ ਬਾਰੇ ਕੁਝ ਲਿਖੋਗੇ?
ਹੂੰ।
ਅਨਪ੍ਰੈਸੀਡੈਂਟਡ, ਕੋਈ ਦੁਨੀਆ ਦੇ ਵਿੱਚ ਇਤਿਹਾਸ ਦੇ ਕੋਲ, ਇਤਿਹਾਸਕਾਰਾਂ ਦੇ ਕੋਲ ਇਸ ਕਿਸਮ ਦੀ ਮਿਸਾਲ ਕਿ ਜਿਹੜੀ ਉਹਦੇ ਪੈਰਲਲ ਹੋਵੇ, ਸਮਝੇ ਨਹੀਂ?
ਹੂੰ। ਹੂੰ।
ਉਹ ਯੂਨੀਕ ਇਵੈਂਟ ਹੈ, ਯੂਨੀਕ, ਵਿਲੱਖਣ, ਟੋਟਲੀ ਵਿਲੱਖਣ ਦੁਨੀਆ ਦੇ ਇਤਿਹਾਸ ਦੇ ਵਿੱਚ।
ਇਹਦਾ ਮਤਲਬ ਇਹ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਤੱਕ ਜੋ ਇੱਕ ਪੈਂਡਾ ਸੀ, ਜੋ ਇੱਕ ਰਸਤਾ ਸੀ, ਸਰਸਾ ਨਦੀ ਦਾ ਚੜ੍ਹਨਾ, ਪਰਿਵਾਰ ਵਿਛੋੜਾ ਹੋਣਾ, ਚਮਕੌਰ ਦੇ ਵਿੱਚ ਆ ਕੇ, ਚਮਕੌਰ ਸਾਹਿਬ 'ਚ ਆ ਕੇ ਗਹਿਗੱਚ ਜੰਗ ਹੋਣੀ, ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦ ਹੋਣਾ, ਇਹ ਤਾਂ ਸਭ ਨੂੰ ਪਤਾ ਹੈ, ਇਹ ਵਾਪਰਿਆ।
ਹਾਂ ਹਾਂ
ਜਾਣੀ ਜਿਹੜੀਆਂ ਵਿਚਲੀਆਂ ਜਿਹੜੀਆਂ ਉਹਦੇ ਵਿਚਾਲੇ ਘਟਨਾਵਾਂ ਦਾ ਜ਼ਿਕਰ ਜਿਸ ਤਰ੍ਹਾਂ ਦੇ ਨਾਲ ਹੁੰਦਾ ਹੈ ਇਤਿਹਾਸ ਦੇ ਵਿੱਚ, ਉਹ ਦਰਦਨਾਕ ਹੈ, ਜਿਸ ਤਰ੍ਹਾਂ ਦੇ ਨਾਲ ਉੱਕਰਿਆ ਗਿਆ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਕਿਤਾਬਾਂ ਦੇ ਵਿੱਚ ਛਾਪਿਆ ਗਿਆ, ਜਾਣੀ ਉਸ ਨੂੰ ਫਿਰ ਕਿਸ ਨਜ਼ਰੀਏ ਨਾਲ ਦੇਖਿਆ ਜਾਣਾ ਚਾਹੀਦਾ ਹੈ ਤੁਹਾਡੇ ਮੁਤਾਬਕ?
ਬਹੁਤ ਦਰਦਨਾਕ ਹੈ। ਦੇਖੋ, ਉਹਨੂੰ ਤਾਂ ਮਹਿਸੂਸ ਹੀ ਕੀਤਾ ਜਾ ਸਕਦਾ, ਤੁਸੀਂ ਉਸ ਨੂੰ ਮਹਿਸੂਸ ਕਰ,
ਹੂੰ। ਜਿਹੜੀ ਘਟਨਾ ਪੜ੍ਹ ਰਹੇ ਆ ਕਿ ਉਹਨੂੰ ਮਹਿਸੂਸ ਕਰ ਲਈਏ ਕਿੱਦਾਂ ਹੋਇਆ ਹੋ ਸਕਦਾ।
ਹਾਂ ਹੋ ਸਕਦਾ, ਬਸ ਮਹਿਸੂਸ ਕਰ ਸਕਦੇ ਹੋ। ਮਹਿਸੂਸ ਕਰਕੇ ਆਪਣੇ ਜਿਹੜੇ ਤੁਹਾਡੇ ਖੂਨ ਦੇ ਆਂਸੂ ਉਹ ਬਹਾ ਸਕਦੇ ਹੋ ਜੇ ਹੈ ਤੁਹਾਡੇ ਕੋਲ ਸਮਰੱਥਾ।
ਹੂੰ।
ਹਰ ਇੱਕ ਬੰਦੇ ਕੋਲੋਂ ਸਮਰੱਥਾ ਵੀ ਨਹੀਂ ਹੋ ਸਕਦੀ।
ਬਿਲਕੁਲ ਬਿਲਕੁਲ।
ਇਹ ਤਾਂ ਗੁਰੂ ਦੀ ਬਖਸ਼ਿਸ਼ ਹੈ, ਜਿਨ੍ਹਾਂ ਨੇ ਉਸ ਗੱਲ ਨੂੰ ਇੰਨੀ ਗਹਿਰਾਈ ਤੱਕ ਗੁਰੂ ਦੀ ਰਹਿਮਤ ਦੇ ਨਾਲ ਉਸ ਗੱਲ ਨੂੰ ਮਤਲਬ ਰੀਅਲਾਈਜ਼ ਹੀ ਕੀਤਾ, ਲਿਖਿਆ ਤਾਂ ਹਾਲੇ ਤੱਕ ਕਿਸੇ ਨੇ ਕੁਝ ਨਹੀਂ ਨਾ ਉਸ ਦੇ ਉੱਤੇ।
ਹੂੰ ਹੂੰ।
ਤੋ ਇਸ ਕਰਕੇ ਇਹ ਸ਼ਹਾਦਤਾਂ ਦੇ ਉੱਤੇ ਮੈਂ ਸਮਝਦਾ ਇਹਨਾਂ ਨੂੰ ਸਮਰਪਿਤ ਹੀ ਹੋਇਆ ਜਾ ਸਕਦਾ, ਇਹਨਾਂ ਦੇ ਅੱਗੇ ਸੀਸ ਹੀ ਝੁਕਾਇਆ ਜਾ ਸਕਦਾ, ਹੋਰ ਇਹ ਤੋਂ ਵੱਧ ਕੁਝ ਕਹਿਣਾ ਨਾਮੁਮਕਿਨ ਹੈ।
ਆਖਰੀ ਸਵਾਲ ਹੈ ਕਿ ਸਿੱਖ ਕਿਹੜੇ ਰਾਹ ਜਾਵੇ ਫਿਰ?
ਸਿੱਖ ਤਾਂ ਦੇਖੋ,
ਇਹਨਾਂ ਨੂੰ ਇਹਨਾਂ ਅਦੁੱਤੀ ਸ਼ਹਾਦਤਾਂ ਨੂੰ ਦੇਖ ਕੇ ਸਿੱਖ ਦਾ ਰਸਤਾ ਕੀ ਬਣਦਾ ਹੈ?
ਹਾਂ,
ਰਸਤੇ ਬਹੁਤ ਬਣ ਗਏ, ਬੜੇ ਰਸਤੇ ਬਣ ਗਏ ਅੱਜ, ਬਹੁਤ ਸਾਰੇ ਵਖਰੇਵੇਂ ਬਹੁਤ ਸਾਰੇ ਹੋ ਗਏ।
ਸਿੱਖ ਦਾ ਰਸਤਾ ਇਹ ਨਹੀਂ, ਉਹ ਤਾਂ ਦੇਖੋ ਗੱਲ ਇਹ ਹੈ ਨਾ, ਸਿੱਖਾਂ ਦੇ ਕੋਲ ਰਸਤਾ ਤਾਂ ਇੱਕੋ ਹੀ ਹੈ ਜੋ ਗੁਰੂ ਨੇ ਦਿੱਤਾ ਰਸਤਾ।
ਹੂੰ
ਆਪਣਾ ਪਰਿਵਾਰ ਇੱਕ ਪਾਸੇ ਲਾਂਭੇ ਰੱਖ ਕੇ, ਆਪਣਾ ਪਿਆਰ ਇੱਕ ਪਾਸੇ ਲਾਂਭੇ ਕਰਕੇ, ਸਭ ਕੁਝ ਸਮਰਪਿਤ ਮਾਨਵਤਾ ਨੂੰ।
ਹੂੰ
ਸਮਝੇ ਕਿ ਨਹੀਂ? ਅਰਦਾਸ ਇਹੀ ਕਰਦੇ ਆ, ਨਿਉਟਿਆਂ ਦੀ ਓਟ ਨਿਆਸਰਿਆਂ ਦਾ ਆਸਰਾ।
ਜੀ ਬਿਲਕੁਲ।
ਖਾਲਸਾ ਨਿਉਟਿਆਂ ਦੀ ਓਟ ਹੈ, ਨਿਆਸਰਿਆਂ ਦਾ ਆਸਰਾ।
ਹੂੰ ਹੂੰ
ਤੋ ਇਹ ਸਰਬੱਤ ਦੇ ਭਲੇ ਦੀ ਗੱਲ ਕਰੀਏ ਅਸੀਂ, ਆਹ ਰਸਤਾ ਸਾਨੂੰ ਗੁਰੂ ਨੇ ਦੱਸਿਆ ਅਖੀਰ ਦੇ ਵਿੱਚ ਵੀ ਆਹ ਗੱਲ ਆ ਭਾਈ, ਸਰਬੱਤ ਦੇ ਭਲੇ ਦੇ ਵਿੱਚ ਕੋਈ ਆਪਣਾ ਨਹੀਂ ਹੁੰਦਾ, ਸਾਰੇ ਬੇਗਾਨੇ ਹੁੰਦੇ ਆ, ਬੇਗਾਨੇ ਹੀ ਆਪਣੇ ਬਣ ਜਾਂਦੇ ਆ।
ਹੂੰ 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 ਬਿਲਕੁਲ।
ਤੋ ਇਸ ਕਰਕੇ ਮਹਾਰਾਜ ਨੇ ਦੱਸਿਆ ਮਾਰਗ ਬਹੁਤ ਵੱਡਾ ਮਾਰਗ, ਸਿੱਖੀ ਦਾ ਮਾਰਗ ਆ ਜਿਹੜਾ, ਉਹ ਸੁਖਾਲਾ ਮਾਰਗ ਨਹੀਂ, ਸਮਝੇ ਕਿ ਨਹੀਂ?
ਹੂੰ
ਸਿੱਖੀ ਦਾ ਮਾਰਗ ਬਹੁਤ ਔਖਾ ਮਾਰਗ ਆ, ਆਪਣਾ ਆਪ ਗਵਾ ਕੇ ਤਾਂ ਤੁਸੀਂ ਕੁਛ ਪਾਉਂਦੇ ਹੋ।
ਹੂੰ
ਤੋ ਇਹੀ ਅੱਜ ਵੀ ਸਿੱਖ ਜਿਹੜੇ ਸ਼ਹਾਦਤਾਂ ਦੇ ਰਹੇ ਵਿਚਾਰੇ, ਉਹ ਆਪਣਾ ਆਪ ਗਵਾ ਕੇ ਕੁਛ ਪਾ ਰਹੇ ਆ, ਗੁਰੂ ਨੂੰ ਜਵਾਬ ਦੇ ਰਹੇ ਆ, ਹੋਰ ਮਾਨਵਤਾ ਨੂੰ ਜਵਾਬ ਨਹੀਂ ਦਿੱਤਾ ਜਾ ਸਕਦਾ।
ਹੂੰ ਹੂੰ
ਮਾਨਵਤਾ ਤਾਂ ਕਈ ਗੱਲਾਂ 'ਚ ਰੁਲੀ ਪਈ ਆ, ਪੈਸੇ 'ਚ, ਨੌਕਰੀਆਂ 'ਚ, ਤਰੱਕੀਆਂ ਦੇ ਵਿੱਚ ਵੀ, ਜਾਇਦਾਦਾਂ ਦੇ ਵਿੱਚ ਵੀ, ਜ਼ਮੀਨਾਂ ਦੇ ਵਿੱਚ ਵੀ, ਫੈਕਟਰੀਆਂ ਦੇ ਵਿੱਚ ਵੀ, ਕਾਰਾਂ ਦੇ ਵਿੱਚ ਵੀ ਉਲਝੇ ਪਏ।
ਹੂੰ
ਸੋ ਇਹ ਹੈ।
ਹੂੰ। ਠੀਕ ਹੈ ਜੀ, ਬਹੁਤ ਧੰਨਵਾਦ ਜੀ, ਸ਼ੁਕਰੀਆ।
ਮਿਹਰਬਾਨੀ, ਧੰਨਵਾਦ।